ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਬਹੁਤ ਸਾਰੀਆਂ ਭੈਣਾਂ ਦੇ ਸੁਨੇਹੇ ਆਏ ਸੀ ਕਿ ਭੈਣ ਸਾਨੂੰ ਸਾਉਣ ਮਹੀਨੇ ਦੀਆਂ ਬੋਲੀਆਂ ਦਿਓ। ਵੈਸੇ ਬਹੁਤ ਸਾਰੀਆਂ ਬੋਲੀਆਂ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ, ਪਰ ਖੈਰ ਉਹਨਾਂ ਦੀ ਦੁਬਾਰਾ ਸਿਫਾਰਿਸ਼ ਤੇ ਮੈਂ ਦੁਬਾਰਾ ਅੱਜ ਸਾਉਣ ਮਹੀਨੇ ਦੀਆਂ ਬੋਲੀਆਂ ਤੁਹਾਡੇ ਸਾਹਮਣੇ ਪੇਸ਼ ਕਰੂੰਗੀ। ਆਸ ਕਰਦੀ ਹਾਂ ਤੁਸੀਂ ਸਿੱਖੋਗੇ ਤੇ ਗਿੱਧੇ ਦੇ ਵਿੱਚ ਰੌਣਕ ਲਾਓਗੇ ਤੇ ਪਿਆਰੀਆਂ ਜਿਹੀਆਂ ਬੋਲੀਆਂ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਅੰਬਾਂ ਉੱਤੇ ਕੋਇਲ ਬੋਲਦੀ, ਟਾਹਲੀ ਉੱਤੇ ਘੁੱਗੀਆਂ, ਵਿਹੜੇ ਦੇ ਵਿੱਚ ਵਜੇ ਢੋਲਕੀ ਨਖਰੋ ਪਾਵੇ ਲੁੱਡੀਆਂ, ਵਿਹੜੇ ਦੇ ਵਿੱਚ ਵਜੇ ਢੋਲਕੀ ਨਖਰੋ ਪਾਵੇ ਲੁੱਡੀਆਂ। ਸਾਉਣ ਦਾ ਮਹੀਨਾ ਦਿਨ ਤੀਆਂ ਦੇ, ਕੁੜੀਆਂ ਨੂੰ ਚੜ੍ਹ ਗਈ ਲਾਲੀ ਵੀਰਾ ਨਾ ਵੱਢ ਵੇ, ਸ਼ਾਮਲਾਟ ਦੀ ਟਾਹਲੀ ਵੀਰਾ ਨਾ ਵੱਢ ਵੇ, ਸ਼ਾਮਲਾਟ ਦੀ ਟਾਹਲੀ ਵੀਰਾ ਨਾ ਵੱਢ ਵੇ। ਨੀਏ ਆਰ ਵਰਸੇ, ਨੀਏ ਪਾਰ ਵਰਸੇ, ਆਇਆ ਸਾਉਣ ਦਾ ਮਹੀਨਾ ਮਾਰੋ ਮਾਰ ਕਰਕੇ, ਆਇਆ ਸਾਉਣ ਦਾ ਮਹੀਨਾ ਮਾਰੋ ਮਾਰ ਕਰਕੇ। ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ। ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀਂ ਪੀਂਘਾਂ ਪਾਈਆਂ ਨੀ ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਵੀ ਲੰਬੜਦਾਰਾਂ ਦੀ ਜੀਤੋ ਦਾ ਤਾਂ, ਲੰਬੜਦਾਰਾਂ ਦੀ ਜੀਤੋ ਦਾ ਤਾਂ ਚਾਅ ਨਾ ਚੁੱਕਿਆ ਜਾਵੇ, ਝੂਟਾ ਦੇ ਦਿਓ ਨੀ ਲੱਕ ਹੁਲਾਰੇ ਖਾਵੇ, ਝੂਟਾ ਦੇ ਦਿਓ ਨੀ ਲੱਕ ਹੁਲਾਰੇ ਖਾਵੇ, ਝੂਟਾ ਦੇ ਦਿਓ ਨੀ। ਸਾਉਣ ਮਹੀਨਾ ਵਰੇ ਮੇਘਲਾ, ਗੋਡੇ ਗੋਡੇ ਘਾਹ ਵੇ ਮੈਂ ਘੱਲਾਂ ਸੁਨੇਹਾ ਤੀਆਂ ਵੇਖਣ ਆ, ਵੇ ਮੈਂ ਘੱਲਾਂ ਸੁਨੇਹਾ ਤੀਆਂ ਵੇਖਣ ਆ, ਵੇ ਮੈਂ ਘੱਲਾਂ ਸੁਨੇਹਾ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਹਵਾ ਫਰਾਟੇ ਮਾਰੇ ਖੁੱਲ੍ਹ ਕੇ ਨੱਚ ਲੈ ਨੀ, ਕੂੰਜ ਪਤਲੀਏ ਨਾਰੇ ਖੁੱਲ੍ਹ ਕੇ ਨੱਚ ਲੈ ਨੀ, ਕੂੰਜ ਪਤਲੀਏ ਨਾਰੇ ਖੁੱਲ੍ਹ ਕੇ ਨੱਚ ਲੈ ਨੀ।
ਆਇਆ ਸਾਵਣ ਦਿਲ ਪਰਚਾਵਣ, ਕੀ ਕੀ ਸਿਫਤ ਸੁਣਾਵਾਂ, ਵੀ ਸਾਉਣ ਮਹੀਨੇ ਮਾਨਣ ਛਾਵਾਂ। ਸਾਉਣ ਮਹੀਨੇ ਮਾਨਣ ਛਾਵਾਂ, ਪਿੰਡ ਦੀਆਂ ਮੱਝੀਆਂ ਗਾਵਾਂ, ਵੀ ਸਹੁਰੇ ਪਿੰਡ ਤੋਂ ਆਈ ਝਾਂਜਰ, ਸਹੁਰੇ ਪਿੰਡ ਤੋਂ ਆਈ ਝਾਂਜਰ, ਅੱਡੀ ਮਾਰ ਛਣਕਾਵਾਂ, ਨੀ ਪਿੰਡ ਸਹੁਰਿਆਂ ਦੇ ਬਣ ਕੇ ਮੋਰਨੀ ਜਾਵਾਂ, ਨੀ ਪਿੰਡ ਸਹੁਰਿਆਂ ਦੇ ਬਣ ਕੇ ਮੋਰਨੀ ਜਾਵਾਂ, ਨੀ ਪਿੰਡ ਸਹੁਰਿਆਂ ਦੇ। ਨੀ ਇੱਧਰ ਹੋਰ ਲੱਗੀਆਂ, ਉਧਰ ਹੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਜਾ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ। ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ ਵੇ, ਨੀ ਮਹਿਰ ਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮਹਿਰ ਦੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮਹਿਰ ਦੀਆਂ ਸੇਵੀਆਂ। ਸੋ ਕਿਵੇਂ ਦੀਆਂ ਲੱਗੀਆਂ ਇਹ ਲੋਕ ਬੋਲੀਆਂ? ਮੈਂ ਆਸ ਕਰਦੀ ਹਾਂ ਕਿ ਬੋਲੀਆਂ ਤੁਹਾਨੂੰ ਬਹੁਤ ਚੰਗੀਆਂ ਲੱਗੀਆਂ ਹੋਣਗੀਆਂ ਤੇ ਇਹ ਵੀ ਆਸ ਕਰਦੀ ਹਾਂ ਤੁਸੀਂ ਸਿੱਖੋਗੇ ਤੇ ਗਿੱਧਿਆਂ ਦੇ ਵਿੱਚ ਖੂਬ ਰੌਣਕਾਂ ਲਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।